ਆਜੋ ਸ਼ਹਿਨਸ਼ਾਹ ਤੋਂ ਲੈ ਲਓ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਸ਼ਹਿਨਸ਼ਾਹ ਤੋਂ ਲੈ ਲਓ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਸੋ ਹੰਗ ਇਹਦਾ ਸਿਮਰਨ ਦੀ ਚਾਲ ਹੈ, ਭਵ ਜਲ ਤੋਂ ਪਾਰ ਲੰਘੇ ਕਰਦੀ ਕਮਾਲ ਹੈ। ਇਹਦੀ ਪਟੜੀ ਮਾਰਦੀ ਲਿਸ਼ਕਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਭਗਤੋ ਕਰਾ ਲਓ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਦੁੱਖਾਂ ਵਾਲਾ ਇਹਦੇ ਵਿੱਚੋਂ ਨਿਕਲੇ ਧੂੰਆਂ ਜੀ, ਦੁੱਖਾਂ ਵਾਲਾ ਇਹਦੇ ਵਿੱਚੋਂ ਨਿਕਲੇ ਧੂੰਆਂ ਜੀ। ਸੋ ਅੰਗ ਨਾਮ ਦੀਆਂ ਆਉਣ ਖੁਸ਼ਬੂਆਂ ਜੀ, ਸੋ ਅੰਗ ਨਾਮ ਦੀਆਂ ਆਉਣ ਖੁਸ਼ਬੂਆਂ ਜੀ। ਜਦੋਂ ਲੰਘਦੀ ਮਾਰਦੀ ਲਿਫਟਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਭਗਤੋ ਕਰਾ ਲਓ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਚੱਲਦੀ ਭਗਤੋ ਵਾਂਗਰਾਂ ਤੀਰ ਹੈ, ਨਰਕਾਂ ਦੇ ਜੰਗਲਾਂ ਨੂੰ ਜਾਂਦੀ ਚੀਰ ਹੈ। ਇਹਦੇ ਵਿੱਚ ਨੇ ਅਨੋਖੀਆਂ ਸਿਫਤਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਭਗਤੋ ਕਰਾ ਲਓ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਕਰਮਾਂ ਵਾਲੇ ਨੇ ਗੁਰਸਿੱਖ ਇਹਦੇ ਵਿੱਚ ਚੜ੍ਹਦੇ, ਨਕਰਮਣ ਬੰਦੇ ਵੇਖੀ ਜਾਂਦੇ ਨੇ ਖੜ੍ਹ ਕੇ। ਬਿਨਾਂ ਟਿਕਟਾਂ ਨਾ ਪੈਂਦੀਆਂ ਹਿੰਮਤਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਭਗਤੋ ਕਰਾ ਲਓ ਟਿਕਟਾਂ, ਗੱਡੀ ਆਈ ਸੱਚਖੰਡ ਤੋਂ।
ਇਸ ਗੱਡੀ ਵਿੱਚ ਬੈਠੇ ਰਾਹੀ ਸੱਚਖੰਡ ਦੇ, ਇਸ ਗੱਡੀ ਵਿੱਚ ਬੈਠੇ ਰਾਹੀ ਸੱਚਖੰਡ ਦੇ। ਨਾਮ ਵਿੱਚ ਲੀਨ ਇਹਨੇ ਜਰਾ ਵੀ ਨੀ ਸੰਗਦੇ, ਨਾਮ ਵਿੱਚ ਲੀਨ ਇਹਨੇ ਜਰਾ ਵੀ ਨੀ ਸੰਗਦੇ। ਉਹਨਾਂ ਲਈਆਂ ਨੇ ਸਾਹਿਬ ਕੋਲੋਂ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਭਗਤੋ ਕਰਾ ਲਵੋ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਤਾਰਿਆਂ ਤੇ ਅੰਬਰਾਂ ਨੂੰ ਜਾਂਦੀ ਹੈ ਛੱਡਦੀ, ਇਹ ਸੱਚਖੰਡ ਤੋਂ ਉਰੇ ਨਹੀਂ ਜੇ ਖੜਦੀ। ਇਹਦੀਆਂ ਸੱਚਖੰਡ ਤੋਂ ਉਰੇ ਨਹੀਂ ਜੇ ਅਟਕਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਭਗਤੋ ਕਰਾ ਲਵੋ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਸੱਚਖੰਡ ਵਾਲਾ ਇਹਦਾ ਟੇਸ਼ਨ ਸੁਨਹਿਰੀ ਜੀ, ਚਿੱਟੀ ਰਿਸ਼ਮਾਂ ਵਾਲੀ ਨਾਲ ਹੈ ਕਚਹਿਰੀ ਜੀ। ਜਿੱਥੇ ਸਾਹਿਬ ਨੇ ਲਿਖਾਈਆਂ ਮੇਰੇ ਲਿਖਤਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਭਗਤੋ ਕਰਾ ਲਵੋ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਇਹ ਗੱਡੀ ਹੈ ਹੁਣ ਤੋਰਨੇ ਵਾਲੀ, ਇਹ ਗੱਡੀ ਹੈ ਹੁਣ ਤੋਰਨੇ ਵਾਲੀ। ਟਿਕਟਾਂ ਮੰਗਦੇ ਤੇਰੇ ਦਰ ਦੇ ਸਵਾਲੀ, ਟਿਕਟਾਂ ਮੰਗਦੇ ਤੇਰੇ ਦਰ ਦੇ ਸਵਾਲੀ। ਭਾਵੇਂ ਮਾਰ ਲੈ ਤੂੰ ਲੱਖ ਵਾਰੀ ਝਿੜਕਾਂ, ਆਸਾਂ ਲੈਣੀਆਂ ਸਾਹਿਬ ਕੋਲੋਂ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਆਜੋ ਭਗਤੋ ਕਰਾ ਲਵੋ ਟਿਕਟਾਂ, ਗੱਡੀ ਆਈ ਸੱਚਖੰਡ ਤੋਂ। ਸੋ।